ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰਨ ਮਹਾਂਪੁਰਸ਼ਾਂ ਦੀ ਪਛਾਣ ਕੀ ਹੈ? ਇਸ ਮਨ ਨੂੰ ਮਾਂਜ-ਮਾਂਜ ਕੇ ਸਾਫ਼ ਕਰ ਸਕਦੇ ਹਾਂ, ਕਿਉਂਕਿ ਰੱਬ ਨੂੰ ਜੰਗਲਾਂ ਵਿੱਚ ਫਿਰ ਕੇ, ਤਪ ਕਰਕੇ, ਜਪ ਕਰਕੇ, ਪੂਜਾ ਕਰਕੇ, ਦਾਨ ਕਰਕੇ ਨਹੀਂ ਪਾਇਆ ਜਾ ਸਕਦਾ। ਗੁਰੂ ਸਾਹਿਬ ਫਰਮਾਉਂਦੇ ਹਨ, ਬਨ ਬਨ ਬਿਰਤੀ ਖੋਜਤੀ ਹਾਰੀ ਬਹੁ ਅਵਗਾਹੇ, ਨਾਨਕ ਭੇਟੇ ਸਾਧ ਜਬ ਹਰਿ ਪਾਇਆ ਮਨ ਮਾਹੇ। ਅੰਗ ਚਾਰ ਸੌ ਪਚਵੰਜਾ। ਤੀਜੇ ਪਾਤਸ਼ਾਹ ਫਰਮਾਉਂਦੇ ਹਨ, ਜਿਨ੍ਹਾਂ ਗੁਰਮੁਖ ਧਿਆਇਆ ਤਿਨ ਪੂਛੋ ਜਾਏ। ਇਹੋ ਸਰੀਰ ਸਭ ਧਰਮ ਹੈ, ਤਿਸ ਅੰਦਰ ਸੱਚੇ ਕੀ ਵਿੱਚ ਜੋਤ। ਸੋ ਕਈ ਉਪਦੇਸ਼ ਕਰਦੇ ਹਨ ਕਿ ਰੱਬ ਅੰਦਰ ਹੀ ਹੈ, ਪਰੰਤੂ ਉੱਪਰ ਦੱਸੇ ਹੁਕਮ ਮੁਤਾਬਕ ਪੂਰਨ ਮਹਾਂਪੁਰਸ਼ਾਂ ਦੀ ਸੰਗਤ ਤਾਂ ਕਰਦੇ ਨਹੀਂ, ਮਿਲਾਪ ਉਹਨਾਂ ਨੂੰ ਹੁੰਦਾ ਨਹੀਂ ਅਤੇ ਫਿਰ ਉਹਨਾਂ ਉਪਦੇਸ਼ਕਾਂ ਦਾ ਕਿਸੇ ਤੇ ਕੀ ਅਸਰ ਹੋ ਸਕਦਾ ਹੈ। ਪਹਿਲਾਂ ਬਾਹਰੋਂ ਘਿਓ ਜਾਵੇਗਾ, ਫਿਰ ਅੰਦਰਲਾ ਘਿਓ ਪ੍ਰਗਟ ਹੋਵੇਗਾ। ਮਹਾਂਪੁਰਸ਼ਾਂ ਦੀ ਸੰਗਤ ਕਰਕੇ ਪਹਿਲਾਂ ਬਾਹਰੋਂ ਪ੍ਰਭੂ ਦੇ ਸਰਗੁਣ ਸਰੂਪ ਵਿੱਚ ਦਰਸ਼ਨ ਕਰੋ, ਉਹ ਵੀ ਉਦੋਂ ਕਿਰਪਾ ਹੋਵੇਗੀ ਜਦ ਸਾਰੀ ਮੈਲ ਉਤਰ ਜਾਵੇਗੀ। ਤਨ ਮਨ ਹੋਏ ਨਿਹਾਲ ਜਾ ਗੁਰ ਦੇਖਾ ਸਾਹਮਣੇ, ਸੋ ਧੰਨ ਗੁਰੂ ਸਾਬਾਸ ਹੈ ਹਰਿ ਦੇ ਸਨੇਹਾ। ਸਰਬੇ ਸਮਾਣਾ ਆਪ ਸੁਆਮੀ ਗੁਰਮੁਖ ਪ੍ਰਗਟ ਹੋਇਆ। ਨਿਕਟ ਸੁਨੋ ਹਰਿ ਪੇਖੋ ਨਾਹੀ ਭਰਮ ਭਰਮ ਦੁਖ ਭਰੀਆ। ਹੋਏ ਕਿਰਪਾਲ ਗੁਰ ਲਾਹੇ ਪਰਦੋ ਮਿਲੋ ਲਾਲ ਮਨ ਹਰੀਆ। ਸੋ ਉੱਚੀ ਉੱਚੀ ਰੱਬ ਦਿਸਦਾ ਨਹੀਂ ਦਾ ਰੌਲਾ ਪਾਉਣ ਦੀ ਥਾਂ ਆਪਣੀਆਂ ਅੱਖਾਂ ਤੇ ਕਿਸੇ ਪੂਰਨ ਮਹਾਂਪੁਰਸ਼ਾਂ ਪਾਸੋਂ ਪਰਦਾ ਲਹਾ ਲੈਣਾ ਚਾਹੀਦਾ ਹੈ। ਜਦੋਂ ਅੰਧਿਆਰ ਵਿੱਚ ਦੀਵਾ ਬਲ ਗਿਆ, ਫਿਰ ਸਰੀਰ ਦੇ ਅੰਦਰ ਹੀ ਰੱਬ ਦਿਸ ਪਵੇਗਾ। ਕਹੋ ਨਾਨਕ ਗੁਰ ਬਿਨ ਨਾਹੀ ਸੂਝੈ, ਹਰਿ ਸਾਜਨ ਸਭ ਕੈ ਨਿਕਟ ਖੜਾ। ਦੁੱਧ ਵਿੱਚ ਛੱਤੀ ਕਿਸਮ ਦੇ ਪਦਾਰਥ ਨਿਕਲ ਸਕਦੇ ਹਨ। ਦੁੱਧ ਵਿੱਚ ਮੱਖਣ ਦੇਖਣ ਲਈ ਪਹਿਲਾਂ ਦੁੱਧ ਕਾੜ੍ਹਨਾ ਪਵੇਗਾ। ਮਾਈਆਂ ਬਾਅਦ ਦੁਪਹਿਰ ਦੁੱਧ ਦੀ ਕਾੜ੍ਹਨੀ ਦੇਖਦੀਆਂ ਹਨ। ਜੇ ਦੁੱਧ ਪੂਰਾ ਨਾ ਕੜ੍ਹਿਆ ਹੋਵੇ ਤਾਂ ਦੋ ਗੋਹੇ ਹੋਰ ਸੁੱਟ ਦਿੰਦੀਆਂ ਹਨ, ਫਿਰ ਜਾਗ ਲਾਉਂਦੇ ਹਨ। ਉਹ ਵੀ ਸਿਆਣੀ ਮਾਈ ਨੂੰ ਪਤਾ ਹੈ ਕਿ ਕਿੰਨੇ ਗਰਮ ਦੁੱਧ ਨੂੰ ਜਾਗ ਲਾਉਣਾ ਹੈ। ਫਿਰ ਸਵੇਰੇ ਉਸ ਨੂੰ ਮਧਾਣੀ ਹੇਠਾਂ ਰਿੜਕੀਦਾ ਹੈ ਤਾਂ ਜਾ ਕੇ ਮੱਖਣ ਨਿਕਲਦਾ ਹੈ। ਸੋ ਰੱਬ ਵੀ ਨਿਕਲ ਸਕਦਾ ਹੈ ਜੇ ਇਤਨੀਆਂ ਸਟੇਜਾਂ ਵਿੱਚੋਂ ਬੰਦਾ ਲੰਘੇ। ਜਾਂ ਤਾਂ ਕੱਚੇ ਦੁੱਧ ਨੂੰ ਮਸ਼ੀਨ ਨਾਲ ਰਿੜਕ ਕੇ ਕਰੀਮ ਕੱਢ ਸਕਦੇ ਹਾਂ ਜਾਂ ਉਸ ਤਰ੍ਹਾਂ ਕਾੜ੍ਹ ਕੇ ਮੱਖਣ ਕੱਢ ਸਕਦੇ ਹਾਂ। ਰੱਬ ਦੋ ਤਰ੍ਹਾਂ ਦੇ ਲੋਕਾਂ ਨੂੰ ਬਹੁਤ ਛੇਤੀ ਮਿਲ ਜਾਂਦਾ ਹੈ, ਜਾਂ ਤਾਂ ਕੱਚਾ ਦੁੱਧ ਜਾਂ ਫਿਰ ਕੜ੍ਹਿਆ ਦੁੱਧ। ਕੁਕਰਮਾਂ ਵਿੱਚ ਡੁੱਬ ਰਿਹਾ ਇਨਸਾਨ ਹੋਵੇ, ਕਿਉਂਕਿ ਡੁੱਬਦੇ ਨੂੰ ਬਚਾਉਣਾ ਰੱਬ ਦਾ ਫਰਜ਼ ਹੈ। ਨਾਲੇ ਉਸ ਨੂੰ ਇਸ ਚੀਜ਼ ਦਾ ਪਤਾ ਹੁੰਦਾ ਹੈ ਕਿ ਉਹ ਭੈੜੇ ਕਰਮਾਂ ਵਿੱਚ ਡੁੱਬ ਰਿਹਾ ਹੈ ਅਤੇ ਰਹਿਮ ਦੀ ਅਪੀਲ ਕਰਦਾ ਹੈ।
ਅੱਧ ਕੜੇ ਦੁੱਧ ਨੂੰ ਦਰਸ਼ਨ ਨਹੀਂ ਹੁੰਦੇ, ਉੱਥੇ ਤਾਂ ਹਾਲੇ ਹੋਰ ਸੇਕ ਦੀ ਲੋੜ ਹੁੰਦੀ ਹੈ, ਜਦੋਂ ਤੱਕ ਉਸ ਨੂੰ ਆਪਣੇ ਕੀਤੇ ਤੇ ਸ਼ਰਮਿੰਦਗੀ ਨਾ ਹੋਵੇ। ਗੁਰੂ ਜਿਨਾ ਕਾ ਅੰਧੁਲਾ ਸਿੱਖ ਭੀ ਅੰਧੇ ਕਰਮ ਕਰੇਨ, ਅੰਧੇ ਗੁਰੂ ਤੇ ਭਰਮ ਨਾ ਜਾਈ। ਸਮਝਦਾਰ ਪੁਰਸ਼ਾਂ ਨੇ ਰੱਬ ਦਾ ਪਾਉਣਾ ਇੱਕ ਛੁਣਛੁਣੇ ਦੀ ਖੇਡ ਹੀ ਦੱਸਿਆ ਹੈ। ਆਪਣਾ ਹੱਥ ਦੁਨੀਆਂ ਵੱਲ ਨੂੰ ਜੋ ਸਿੱਧਾ ਕੀਤਾ ਹੈ, ਉਹ ਉਲਟਾ ਦੇਵੋ। ਦੁਨੀਆਂ ਵੱਲ ਮੂਧਾ ਹੱਥ ਕਰ ਦੇਵੋ ਅਤੇ ਰੱਬ ਵੱਲ ਸਿੱਧਾ ਕਰ ਦੇਵੋ। ਬਸ ਇਤਨਾ ਹੀ ਛੁਣਛੁਣਾ ਜੋ ਖੜਕਾ ਸਕਦਾ ਹੋਵੇ ਤਾਂ ਰੱਬ ਮਿਲ ਜਾਂਦਾ ਹੈ। ਜੇ ਕਲਗੀਧਰ ਦਾ ਸਿੱਖ ਕਿਸੇ ਦੇ ਸਾਹਮਣੇ ਹੱਥ ਅੱਡਦਾ ਹੈ ਤਾਂ ਇਸ ਵਿੱਚ ਕਲਗੀਧਰ ਦੀ ਹੱਤਕ ਹੈ। ਸਿੱਖ ਦਾਤਾ ਹੈ, ਮੰਗਤਾ ਨਹੀਂ ਹੈ। ਮੰਗਣਾ ਹੈ ਤਾਂ ਆਪਣੇ ਗੁਰੂ ਪਾਸੋਂ ਮੰਗੇ, ਨਾ ਕਿ ਦੁਨੀਆਂ ਪਾਸੋਂ। ਜੋਤ ਰੂਪ ਹਰਿ ਆਪ ਗੁਰੂ ਨਾਨਕ ਕਹਾਇਓ। ਗੁਰ ਪਰਮੇਸ਼ਰ ਏਕੋ ਜਾਣ। ਗੁਰ ਗੋਵਿੰਦ ਗੋਵਿੰਦ ਗੁਰੂ ਹੈ, ਨਾਨਕ ਭੇਦ ਨ ਭਾਈ। ਹਉ ਤਿਸ ਦੈ ਚਉਖੰਨੀਐ ਗੁਰ ਪਰਮੇਸ਼ਰ ਏਕੋ ਜਾਣੈ। ਸੋ ਜਿਹੜੇ ਦਸਾਂ ਪਾਤਸ਼ਾਹੀਆਂ ਅਤੇ ਪ੍ਰਗਟ ਗੁਰਾਂ ਦੀ ਦੇਹ ਨੂੰ ਛੱਡ ਕੇ ਕਿਸੇ ਹੋਰ ਨੂੰ ਪਤੀ ਬਣਾਉਣ ਦੀ ਤਾਂਘ ਰੱਖਦੇ ਹਨ, ਉਹਨਾਂ ਦਾ ਦਰਜਾ ਨਾਸਤਿਕਾਂ ਨਾਲੋਂ ਬਹੁਤ ਹੇਠਾਂ ਹੈ, ਕਿਉਂਕਿ ਕਬੀਰ ਜੀ ਫਰਮਾਉਂਦੇ ਹਨ। ਕਿਆ ਜਪ ਕਿਆ ਤਪ ਕਿਆ ਬ੍ਰਤ ਪੂਜਾ, ਇਹ ਮਾਨਸ ਜਾਣਹਿ ਦੂਰ ਤੂੰ ਫਿਰਤ ਹੈ ਜਾਹਰਾ। ਪੇਖਤ ਸੁਨਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਸੋ ਸਾਹਿਬ ਰਹਿਆ ਭਰਪੂਰ, ਸਦਾ ਸੰਗ ਨਾਹੀ ਹਰ ਦੂਰ। ਕਹਿ ਰਵਿਦਾਸ ਹਾਥ ਪੈ ਨੇਰੈ, ਸਹਜੇ ਹੋਏ ਸੋ ਹੋਈ। ਪਰਮਾਤਮਾ ਦੇ ਦਰਸ਼ਨ ਕਿਵੇਂ ਹੋ ਸਕਦੇ ਹਨ? ਜੇ ਮਨ ਨੂੰ ਸੰਤਾਂ ਦੀ ਸੰਗਤ ਵਿੱਚ ਜਾ ਕੇ ਮਾਂਜੀਏ, ਪਰਮਾਤਮਾ ਦੇ ਦਰਸ਼ਨ ਹੋਣ ਦਾ ਆਮ ਲੋਕਾਂ ਨੂੰ ਕੀ ਸਬੂਤ ਹੈ? ਜੇ ਪਰਮਾਤਮਾ ਦੇ ਦਰਸ਼ਨ ਹੋ ਗਏ ਤਾਂ ਉਹ ਵਿਅਕਤੀ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝੇਗਾ। ਜੇ ਹਾਜ਼ਰ ਨਾਜ਼ਰ ਸਮਝਦਾ ਹੈ ਤਾਂ ਉਸ ਨੂੰ ਬੁਰਾ ਫੁਰਨਾ ਫੁਰ ਹੀ ਨਹੀਂ ਸਕਦਾ। ਆਪਾਂ ਉਸ ਵਕਤ ਮੰਦਾ ਕਰਮ ਕਰਦੇ ਹਾਂ ਜਦੋਂ ਅਸੀਂ ਸਮਝਦੇ ਹਾਂ ਕਿ ਪਰਮਾਤਮਾ ਨਹੀਂ ਦੇਖ ਰਿਹਾ। ਸੋ ਜਿਹੜੇ ਸਟੇਜਾਂ ਤੇ ਖੜ੍ਹ ਕੇ ਦਲੀਲਾਂ ਦੇ ਰਹੇ ਹੁੰਦੇ ਹਨ, ਉਹ ਆਪਣੀ ਅਮਲੀ ਜ਼ਿੰਦਗੀ ਵੱਲ ਝਾਤੀ ਮਾਰ ਲਿਆ ਕਰਨ ਤਾਂ ਉਹਨਾਂ ਨੂੰ ਪਤਾ ਲੱਗ ਜਾਵੇਗਾ ਕਿ ਜੋ ਕੁਝ ਉਹ ਬੋਲ ਰਹੇ ਹਨ ਉਸ 'ਤੇ ਅਮਲ ਵੀ ਕਰਦੇ ਹਨ ਕਿ ਨਹੀਂ। ਜੇ ਅਮਲ ਨਹੀਂ ਕਰਦੇ ਤਾਂ ਹਾਲੇ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋਈ, ਫੋਕੇ ਦਾਅਵੇ ਕਰਦੇ ਹਨ। ਜੇ ਬੰਦਾ ਰੱਬ ਨੂੰ ਹਾਜ਼ਰ ਨਾਜ਼ਰ ਸਮਝੇ ਤਾਂ ਸਭ ਕੁਝ ਮਿਲ ਜਾਂਦਾ ਹੈ। ਕਲਗੀਧਰ ਪਾਤਸ਼ਾਹ ਦੀ ਸੇਵਾ ਵਿੱਚ ਰਾਤ ਨੂੰ ਅੱਠ ਪਹਿਰੇਦਾਰ ਖੜ੍ਹੇ ਸਨ। ਨੇੜੇ ਕਿਸੇ ਪਿੰਡ ਵਿੱਚ ਨਾਚ ਤੇ ਗਾਉਣ ਸੀ। ਚਾਰ ਪਹਿਰੇਦਾਰ ਗਾਉਣ ਦੇਖਣ ਚਲੇ ਗਏ ਅਤੇ ਦੂਜੇ ਚਾਰ ਖੜ੍ਹੇ ਰਹੇ। ਉਹ ਉੱਥੇ ਗਾਉਣ ਦੇਖ ਰਹੇ ਸਨ ਤਾਂ ਦਿਲ ਵਿੱਚ ਸੋਚ ਰਹੇ ਸਨ, ਜੇ ਕਲਗੀਧਰ ਪਾਤਸ਼ਾਹ ਬਾਹਰ ਆ ਗਏ ਤਾਂ ਅਸੀਂ ਫਸ ਜਾਵਾਂਗੇ। ਸਾਡੋ ਪਾਸੇ ਸਾਡੇ ਪਾਸੋਂ ਬੜੀ ਗਲਤੀ ਹੋ ਗਈ ਹੈ।
ਉੱਧਰ ਦੂਜੇ ਪਾਸੇ ਜੋ ਪਹਿਰੇ ਤੇ ਖੜ੍ਹੇ ਉਹ ਕਹਿਣ ਲੱਗੇ ਕਿ ਕਲਗੀਧਰ ਪਾਤਸ਼ਾਹ ਤਾਂ ਬਾਹਰ ਆਏ ਹੀ ਨਹੀਂ, ਆਪਾਂ ਗਲਤੀ ਕੀਤੀ, ਆਪਾਂ ਵੀ ਦੇਖ ਆਉਂਦੇ। ਦੂਜੇ ਦਿਨ ਪਾਤਸ਼ਾਹ ਨੇ ਸਾਰਿਆਂ ਨੂੰ ਅੰਦਰ ਆਪਣੇ ਪਾਸ ਬੁਲਾਇਆ। ਜਿਹੜੇ ਗਾਉਣ ਦੇਖਣ ਗਏ ਸਨ, ਉਹਨਾਂ ਨੂੰ ਖੁਸ਼ੀਆਂ ਬਖਸ਼ੀਆਂ ਤੇ ਜਿਹੜੇ ਪਹਿਰੇ ਤੇ ਖੜ੍ਹੇ ਸਨ, ਉਹਨਾਂ ਨੂੰ ਤਾੜਨਾ ਕੀਤੀਆਂ ਤੇ ਫਰਮਾਇਆ, ਗੁਰੂ ਦਿਲ ਦਾ ਗਾਹਕ ਹੈ। ਉਹ ਭਾਵੇਂ ਗਾਉਣ ਦੇਖਦੇ ਸਨ, ਪਰੰਤੂ ਉਹਨਾਂ ਦਾ ਦਿਲ ਸਾਡੇ ਚਰਨਾਂ ਵਿੱਚ ਸੀ ਅਤੇ ਤੁਹਾਡਾ ਦਿਲ ਗਾਉਣ ਵਿੱਚ ਸੀ। ਇਸ ਤਰ੍ਹਾਂ ਗੈਰ ਹਾਜ਼ਰਾਂ ਦੀ ਹਾਜ਼ਰੀ ਲੱਗ ਗਈ ਅਤੇ ਹਾਜ਼ਰਾਂ ਦੀ ਗੈਰ ਹਾਜ਼ਰੀ ਲੱਗ ਗਈ। ਸੋ ਜਦੋਂ ਇਹ ਦ੍ਰਿਸ਼ਟੀ ਆ ਜਾਵੇ ਤਾਂ ਪ੍ਰਾਪਤੀ ਹੁੰਦੀ ਹੈ। ਪਰਮਾਤਮਾ ਨਿਰਗੁਣ ਸਰੂਪ ਅਤੇ ਨਿਰਗੁਣ ਸਰੂਪ ਦੋਨਾਂ ਵਿੱਚ ਹੀ ਦਰਸ਼ਨ ਦੋਨਾਂ ਵਿੱਚ ਹੀ ਸੰਸਾਰ ਵਿੱਚ ਵਿਚਰਦਾ ਹੈ। ਈਗੈ ਨਿਰਗੁਣ ਊਗੈ ਸਰਗੁਣ ਕੇਲ ਕਰਤੱਵ ਵਿੱਚ ਸੁਆਮੀ ਮੇਰਾ। ਹੁਣ ਆਈਏ ਪਰਮਾਤਮਾ ਦੇ ਗੁਣਾਂ ਵੱਲ। ਨਿਰੰਕਾਰ ਨੇ ਤਿੰਨ ਚੀਜ਼ਾਂ ਦੀ ਮੁਖਤਿਆਰੀ ਆਪਣੇ ਪਾਸ ਰੱਖੀ ਹੈ, ਬਾਕੀ ਸਭ ਕੁਝ ਇਨਸਾਨ ਨੂੰ ਸੰਭਾਲ ਦਿੱਤਾ ਹੈ। ਇਹ ਤਿੰਨ ਹਨ: ਜੰਮਣ, ਮਰਨਾ ਅਤੇ ਰੋਜੀ। ਇਕੱਲੇ ਨਿਰੰਕਾਰ ਵਿੱਚ ਹੀ ਨਹੀਂ, ਬਲਕਿ ਨਿਰੰਕਾਰ ਦੇ ਭਗਤਾਂ ਵਿੱਚ ਵੀ ਇਹ ਗੁਣ ਹੁੰਦੇ ਹਨ। ਜੇ ਕੋਈ ਚਰਨਾਂ ਤੇ ਆ ਕੇ ਡਿੱਗ ਪਿਆ ਤਾਂ ਉਸ ਨੂੰ ਮੁਆਫ ਕਰ ਦਿੱਤਾ। ਮਹਾਂਪੁਰਸ਼ ਚਰਨਾਂ ਦੇ ਕੱਚੇ ਅਤੇ ਬਚਨਾਂ ਦੇ ਪੱਕੇ ਹੁੰਦੇ ਹਨ। ਮਤਲਬ ਕਿੱਡਾ ਵੱਡੇ ਤੋਂ ਵੱਡਾ ਪਾਪੀ ਵੀ ਚਰਨਾਂ ਤੇ ਡਿੱਗ ਪਵੇ ਤਾਂ ਉਹ ਮੁਆਫ ਹੋ ਸਕਦਾ ਹੈ ਅਤੇ ਜੋ ਬਚਨ ਕਰਨਗੇ ਉਹ ਪੂਰੇ ਹੁੰਦੇ ਹਨ। ਢਹਿਣ ਵਿੱਚ ਦੇਰੀ ਹੈ, ਬਖਸ਼ਣ ਵਿੱਚ ਦੇਰੀ ਨਹੀਂ। ਮਤਲਬ ਆਪਾਂ ਸੱਚੇ ਮਨੋਂ ਢਹਿੰਦੇ ਹੀ ਨਹੀਂ। ਜੇ ਸੱਚੇ ਮਨੋਂ ਚਰਨਾਂ ਤੇ ਡਿੱਗ ਪਈਏ ਤਾਂ ਬਖਸ਼ਣ ਵਿੱਚ ਤਾਂ ਕੋਈ ਦੇਰੀ ਨਹੀਂ। ਆਪਾਂ ਢਹਿੰਦੇ ਹਾਂ ਆਪਣੇ ਮਤਲਬ ਜਾਂ ਸਵਾਰਥ ਵਾਸਤੇ। ਜੇ ਮਤਲਬ ਪੂਰਾ ਹੋ ਗਿਆ ਤਾਂ ਠੀਕ ਹੈ, ਨਹੀਂ ਹੋਰ ਕਿਸੇ ਨੂੰ ਗੁਰੂ ਬਣਾ ਲੈਂਦੇ ਹਾਂ। ਤੂੰ ਔਗਣ ਕਿਸੈ ਦਾ ਤੱਕਦਾ ਨਾ ਤੇ ਬਖਸ਼ ਕਰਦਾ ਕਰਦਾ ਥੱਕਦਾ ਨਾ। ਪੂਰਨ ਮਹਾਂਪੁਰਸ਼ ਨਿਰਵੈਰ ਹੁੰਦੇ ਹਨ। ਨਿਰਭਉ ਤਾਂ ਕਈ ਵਾਰ ਡਾਕੂ, ਬਦਮਾਸ਼, ਦਸ ਨੰਬਰੀਏ ਵੀ ਹੋ ਜਾਂਦੇ ਹਨ, ਪਰੰਤੂ ਪੂਰਨ ਮਹਾਂਪੁਰਸ਼ ਅਤੇ ਭਗਵਾਨ ਤੋਂ ਬਗੈਰ ਨਿਰਵੈਰ ਕੋਈ ਨਹੀਂ ਹੋ ਸਕਦਾ। ਕਸਵੱਟੀ। ਮਹਾਂਪੁਰਸ਼ਾਂ ਨੂੰ ਪਰਖਣ ਲਈ ਕਿਹੜੀ ਕਸਵੱਟੀ ਹੈ? ਭਾਈ, ਮਹਾਂਪੁਰਸ਼ਾਂ ਪਾਸ ਜਾਣ ਤੋਂ ਪਹਿਲਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਖੜ੍ਹ ਕੇ ਕੋਈ ਵੀ ਅਰਦਾਸ ਕਰੋ ਅਤੇ ਫਿਰ ਮਹਾਂਪੁਰਸ਼ਾਂ ਪਾਸ ਜਾਓ। ਜਾਂ ਤਾਂ ਉਹ ਮਹਾਂਪੁਰਸ਼ ਤੁਹਾਡੀ ਅਰਦਾਸ ਦੀ ਪਕੜ ਕਰ ਲਵੇ ਤਾਂ ਅਸਲੀ ਮਹਾਂਪੁਰਸ਼ ਹੈ, ਕਿਉਂਕਿ ਪੂਰਨ ਮਹਾਂਪੁਰਸ਼ ਸਵਾਸ ਸਵਾਸ ਗੁਰਬਾਣੀ ਜਪ ਰਹੇ ਹੁੰਦੇ ਹਨ। ਉਹਨਾਂ ਦਾ ਰੋਮ ਰੋਮ ਵਾਹਿਗੁਰੂ ਜੀ ਦੇ ਜਾਪ ਵਿੱਚ ਮਸਤ ਹੁੰਦਾ ਹੈ। ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਜਿਨ੍ਹਾਂ ਸਾਸ ਗਰਾਸ ਨਾ ਵਿਸਰੈ, ਸੇ ਹਰ ਜਨ ਪੂਰੇ ਸਹੀ ਜਾਣ। ਗੁਰਮੁਖ ਰੋਮ ਰੋਮ ਹਰ ਧਿਆਵੈ। ਅਤੇ ਜੇ ਉਹ ਅਰਦਾਸ ਦੀ ਪਕੜ ਨਹੀਂ ਕਰ ਸਕਿਆ ਤਾਂ ਉਸ ਦੇ ਏਜੰਟਾਂ ਮਗਰ ਲੱਗ ਕੇ, ਉਸ ਦੇ ਬਸਤਰ ਦੇਖ ਕੇ, ਕਾਰਾਂ ਦੇਖ ਕੇ, ਅਮੀਰਜ਼ਾਦੇ ਹੱਥ ਬੰਨ੍ਹੀ ਦੇਖ ਕੇ ਮੱਥਾ ਕਦੀ ਵੀ ਨਾ ਟੇਕੋ, ਉਹ ਅਸਲੀ ਸੰਤ ਨਹੀਂ ਹੁੰਦਾ।
ਇਸ ਤੋਂ ਵੱਡੀ ਕਸਵੱਟੀ ਸਾਡੇ ਪਾਸ ਕਿਹੜੀ ਹੋ ਸਕਦੀ ਹੈ? ਵਿਚਾਲੇ ਗੁਰੂ ਸਾਹਿਬ ਨੂੰ ਖੜ੍ਹਾ ਕਰ ਲਵੋ, ਫਿਰ ਕਦੀ ਧੋਖਾ ਨਹੀਂ ਹੋ ਸਕਦਾ। ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਕਿਹੜਾ ਸਾਧ ਚੰਗਾ ਹੈ? ਚਾਰ ਪਦਾਰਥ ਅਸ਼ਟ ਦਸਾ ਸਿੱਧ ਸਭ ਊਪਰ ਸਾਧ ਭਲੇ। ਜਿਹੜਾ ਸਾਧੂ ਚਾਰੇ ਪਦਾਰਥ, ਨੌ ਸਿੱਧੀਆਂ, ਅਠਾਰਾਂ ਸਿੱਧੀਆਂ ਤੋਂ ਅੱਗੇ ਲੰਘ ਜਾਵੇ, ਉਹ ਭਲਾ ਹੈ ਅਤੇ ਗੁਰੂ ਸਾਹਿਬ ਸਾਨੂੰ ਹੁਕਮ ਦੇ ਗਏ ਹਨ ਕਿ ਉਹਨਾਂ ਦੇ ਪੱਲੇ ਲੱਗ ਜਾਵੋ। ਮਾੜੇ ਮੋਟੇ ਸਾਧ ਸੰਤ ਤਾਂ ਪਦਾਰਥਾਂ ਦੇ ਹੀ ਖਾਧੇ ਹੁੰਦੇ ਹਨ ਜਾਂ ਰਿੱਧੀਆਂ ਸਿੱਧੀਆਂ ਹੀ ਵਰਤ ਕੇ ਸੰਸਾਰ ਨੂੰ ਮਗਰ ਲਾਈ ਫਿਰਦੇ ਹਨ, ਪਰੰਤੂ ਅਸਲੀ ਸੰਤ ਤਾਂ ਉਸ ਸਟੇਜ 'ਤੇ ਪਹੁੰਚ ਜਾਂਦੇ ਹਨ। ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਨਾਮੇ ਨਾਰਾਇਣ ਨਾਹੀ ਭੇਦ। ਜੜ ਅਤੇ ਚੇਤਨ ਮਾਇਆ ਤੋਂ ਰਹਿਤ। ਜਿਹੜੇ ਗ੍ਰਹਿਸਤੀ ਪਾਸ ਪੈਸਾ ਨਹੀਂ ਹੈ, ਉਹ ਕੌਡੀਓਂ ਖੋਟਾ ਹੈ ਅਤੇ ਜਿਹੜੇ ਸਾਧੂ ਪਾਸ ਪੈਸਾ ਹੈ, ਉਹ ਵੀ ਕੌਡੀਓਂ ਖੋਟਾ ਹੈ। ਐਸਾ ਜੋਗੀ ਵਡਭਾਗੀ ਭੇਟੈ, ਮਾਇਆ ਕੇ ਬੰਧਨ ਕਾਟੈ। ਸੇਵਾ ਪੂਜ ਕਰੋ ਤਿਸ ਮੂਰਤ ਕੀ, ਨਾਨਕ ਤਿਸ ਪਗ ਚਾਟੈ। ਤਾਣਾ ਪੇਟਾ। ਪੂਰਨ ਮਹਾਂਪੁਰਸ਼ ਦੀ ਇਹ ਨਿਸ਼ਾਨੀ ਹੁੰਦੀ ਹੈ ਕਿ ਉਹ ਜਗਿਆਸੂ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵੱਲ ਭੇਜਦੇ ਹਨ ਅਤੇ ਉੱਧਰ ਗੁਰੂ ਸਾਹਿਬ ਜਗਿਆਸੂ ਨੂੰ ਪੂਰਨ ਮਹਾਂਪੁਰਸ਼ ਵੱਲ ਜਾਣ ਲਈ ਉਪਦੇਸ਼ ਦਿੰਦੇ ਹਨ। ਇਸ ਤਰ੍ਹਾਂ ਬਣਦਾ ਹੈ ਤਾਣਾ ਪੇਟਾ। ਜੇ ਇਕੱਲਾ ਤਾਣਾ ਹੈ ਤਾਂ ਵੀ ਨੁਕਸਾਨ ਹੋਵੇਗਾ, ਜੇ ਇਕੱਲਾ ਪੇਟਾ ਹੈ ਫਿਰ ਵੀ ਨੁਕਸਾਨ ਹੋਵੇਗਾ। ਭਾਈ, ਸੰਗਤ ਉਸ ਦੀ ਕਰਨੀ ਹੈ ਜਿਹੜਾ ਗੁਰੂ ਨਾਲ ਜੋੜੇ। ਜਿਹੜਾ ਗੁਰੂ ਨਾਲੋਂ ਤੋੜ ਕੇ ਆਪਣੇ ਨਾਲ ਜੋੜਦਾ ਹੈ, ਉਸ ਤੋਂ ਕਿਨਾਵਾ ਕਰ ਲਵੋ। ਲੂਣ ਦੀ ਡਲੀ ਲੂਣ ਦੀ ਡਲੀ ਹੈ, ਉਸ ਨੂੰ ਪਾਣੀ ਵਿੱਚ ਸੁੱਟ ਦੇਵੋ। ਜੇ ਖੁਰ ਜਾਵੇ ਤਾਂ ਅਸਲੀ ਹੈ, ਜੇ ਨਹੀਂ ਖੁਰੀ ਤਾਂ ਲੂਣ ਨਹੀਂ ਪੱਥਰ ਹੈ। ਫਿਰ ਪੀ ਕੇ ਦੇਖੋ, ਲੂਣ ਵਾਲਾ ਸਵਾਦ ਵੀ ਆਉਂਦਾ ਹੈ ਕਿ ਨਹੀਂ। ਸੋ ਹਰਿ ਜਨ ਨਾਮ ਧਿਆਏਦਾ, ਹਰਿ ਹਰਿ ਜਨ ਏਕ ਸਮਾਨ। ਹਰਿ ਕਾ ਸੇਵਕ ਸੋ ਹਰਿ ਜੇਹਾ। ਸੋ ਹਰੀ ਦਾ ਜਨ ਅਤੇ ਹਰੀ ਦਾ ਇੱਕੋ ਰੂਪ ਹੀ ਹੋ ਜਾਂਦੇ ਹਨ। ਜਿਸ ਤਰ੍ਹਾਂ ਪਾਣੀ ਵਿੱਚੋਂ ਲਹਿਰ ਉੱਠ ਕੇ ਪਾਣੀ ਵਿੱਚ ਹੀ ਸਮਾ ਜਾਂਦੀ ਹੈ, ਉਹ ਹਰੀ ਦਾ ਰੂਪ ਹੀ ਬਣ ਜਾਂਦੇ ਹਨ। ਉਹਨਾਂ ਵਿੱਚ ਅਤੇ ਹਰੀ ਵਿੱਚ ਕੋਈ ਫਰਕ ਨਹੀਂ ਹੁੰਦਾ। ਸਾਧ ਰੂਪ ਆਪਣਾ ਤਨ ਧਾਰਿਆ, ਮਹਾ ਅਗਨ ਤੇ ਆਪ ਉਬਾਰਿਆ। ਰਾਮ ਕਬੀਰਾ ਏਕ ਭਏ ਹੈ, ਕੋਇ ਨ ਸਕੈ ਪਛਾਨੀ। ਜੋ ਹਰਿ ਦਾਸਨ ਕੀ ਉਸਤਤਿ ਹੈ, ਸਾ ਹਰਿ ਕੀ ਵਡਿਆਈ। ਵਾਹਿਗੁਰੂ ਜੀ ਇਸ ਤਰ੍ਹਾਂ ਆਪਣੇ ਜਨ ਦੀ ਜੈ ਜੈਕਾਰ ਕਰਾਉਂਦੇ ਹਨ ਅਤੇ ਸਾਨੂੰ ਹੁਕਮ ਦਿੰਦੇ ਹਨ ਕਿ ਸਾਡੇ ਦਾਸਾਂ ਦੀ ਉਸਤਤ ਕਰੋਗੇ ਤਾਂ ਸਾਡੀ ਹੀ ਵਡਿਆਈ ਹੈ। ਅਤੇ ਇਹਨਾਂ ਮਹਾਂਪੁਰਸ਼ਾਂ ਦੀ ਚਰਨ ਧੂੜ ਬਾਰੇ ਗੁਰੂ ਸਾਹਿਬ ਫਰਮਾਉਂਦੇ ਹਨ, ਤਿਨ ਕੀ ਧੂਰ ਨਾਨਕ ਦਾਸ ਬਾਛੈ, ਜਿਨ ਹਰਿ ਨਾਮ ਹਿਰਦੈ ਪਰੋਈ। ਭਾਵੇਂ ਆਪਾਂ ਇਹਨਾਂ ਨੂੰ ਜਨ ਕਹਿ ਦਈਏ ਜਾਂ ਸਾਧੂ ਸੰਤ ਜਾਂ ਸੇਵਕ, ਅਤੇ ਗੁਰੂ ਸਾਹਿਬ ਸਭ ਭੁਲੇਖੇ ਦੂਰ ਕਰਦੇ ਹਨ ਗੁਰਬਾਣੀ ਰਾਹੀਂ।
ਸੇਵਕ ਕਾ ਹੋਇ ਸੇਵਕ ਵਰਤਾ, ਕਰ ਕਰ ਬਿਨਉ ਬੁਲਾਈ। ਸਤਿਗੁਰ ਅੱਗੈ ਅਰਦਾਸ ਕਰ, ਸਾਜਨ ਦੇਈ ਮਿਲਾਏ। ਜੋ ਗੁਰਮੁਖ ਨਾਮ ਧਿਆਇ ਦੇ, ਤਿਨ ਦਰਸ਼ਨ ਦੀਜੈ। ਜਨ ਨਾਨਕ ਤਿਨ ਕੇ ਚਰਨ ਪਖਾਰੈ, ਜੋ ਹਰਿ ਚਰਨੀ ਜਨ ਲਾਗਾ। ਸੋ ਇਹੋ ਜਿਹੇ ਸੇਵਕਾਂ ਮਗਰ ਤਾਂ ਵਾਹਿਗੁਰੂ ਜੀ ਆਪ ਹੱਥ ਬੰਨ੍ਹੀ ਫਿਰਦੇ ਹਨ। ਇਹੋ ਜਿਹੇ ਸੇਵਕ ਵਾਹਿਗੁਰੂ ਜੀ ਦੀ ਕੀਤੀ ਨੂੰ ਬਦਲ ਸਕਦੇ ਹਨ, ਪਰੰਤੂ ਵਾਹਿਗੁਰੂ ਜੀ ਇਹਨਾਂ ਦੀ ਕੀਤੀ ਨੂੰ ਨਹੀਂ ਬਦਲ ਸਕਦੇ। ਭਾਈ ਬੁੱਧੂ ਇੱਕ ਘੁਮਿਆਰ ਸਿੱਖ ਸੀ। ਉਸ ਨੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪਾਸ ਜਾ ਕੇ ਗੁਰੂ ਜੀ ਅਤੇ ਸਿੱਖਾਂ ਨੂੰ ਪ੍ਰਸ਼ਾਦ ਛਕਣ ਲਈ ਬੇਨਤੀ ਕੀਤੀ। ਗੁਰੂ ਸਾਹਿਬ ਨੇ ਬੇਨਤੀ ਮਨਜ਼ੂਰ ਕਰ ਲਈ। ਜਦ ਗੁਰੂ ਸਾਹਿਬ ਪ੍ਰਸ਼ਾਦ ਛਕਣ ਲੱਗੇ ਤਾਂ ਬੁੱਧੂ ਨੇ ਬਾਹਰਲਾ ਦਰਵਾਜ਼ਾ ਬੰਦ ਕਰ ਦਿੱਤਾ। ਬਾਹਰ ਇੱਕ ਸਿੱਖ ਖੜ੍ਹਾ ਸੀ, ਉਹ ਗੁਰੂ ਜੀ ਦੇ ਦਰਸ਼ਨ ਕਰਨਾ ਚਾਹੁੰਦਾ ਸੀ, ਪਰੰਤੂ ਬੁੱਧੂ ਨੇ ਉਸ ਨੂੰ ਅੰਦਰ ਨਾ ਆਉਣ ਦਿੱਤਾ। ਪ੍ਰਸ਼ਾਦ ਛਕਣ ਤੋਂ ਬਾਅਦ ਬੁੱਧੂ ਦੀ ਬੇਨਤੀ ਅਨੁਸਾਰ ਜਦ ਗੁਰੂ ਸਾਹਿਬ ਨੇ ਬਚਨ ਕੀਤੇ ਕਿ ਬੁੱਧੂ ਦਾ ਆਵਾ ਪੱਕਾ, ਤਾਂ ਬਾਹਰ ਖੜ੍ਹੇ ਸਿੱਖ ਨੇ ਉੱਚੀ ਦੇ ਕੇ ਕਹਿ ਦਿੱਤਾ, ਬੁੱਧੂ ਦਾ ਆਵਾ ਕੱਚਾ। ਗੁਰੂ ਸਾਹਿਬ ਨੇ ਸਿੱਖ ਨੂੰ ਅੰਦਰ ਬੁਲਾਇਆ। ਉਸ ਨੇ ਸਾਰੀ ਵਾਰਤਾ ਸੁਣਾਈ ਤਾਂ ਗੁਰੂ ਸਾਹਿਬ ਨੇ ਬਚਨ ਕੀਤੇ ਕਿ ਬੁੱਧੂ, ਹੁਣ ਤੇਰਾ ਆਵਾ ਕੱਚਾ ਹੀ ਰਹੇਗਾ, ਪਰੰਤੂ ਪੱਕਿਆਂ ਦੇ ਭਾਅ ਵਿਕ ਜਾਵੇਗਾ। ਸੋ ਸਿੱਖ ਗੁਰੂ ਸਾਹਿਬ ਦੇ ਬਚਨਾਂ ਨੂੰ ਵੀ ਉਲਟਾ ਸਕਦਾ ਹੈ। ਮੇਰੀ ਬਾਂਧੀ ਭਗਤ ਛਡਾਵੈ, ਬਾਂਧੈ ਭਗਤ ਨਾ ਛੂਟੈ ਮੋਹਿ। ਏਕ ਸਮੈ ਮੋ ਕਉ ਗਹਿ ਬਾਂਧੈ, ਤਉ ਫੁਨ ਮੋ ਪੈ ਜਵਾਬ ਨ ਹੋਏ। ਜੋ ਜਨ ਹਰਿ ਕਾ ਸੇਵਕੋ, ਹਰਿ ਤਿਸ ਕੀ ਕਾਮੀ। ਜਿਨ੍ਹਾਂ ਦੇ ਪੂਰਬਲੇ ਕਰਮ ਜਾਗ ਪੈਂਦੇ ਹਨ, ਉਹਨਾਂ ਨੂੰ ਪੂਰਨ ਮਹਾਂਪੁਰਸ਼ਾਂ ਦੀ ਸੰਗਤ ਮਿਲ ਜਾਂਦੀ ਹੈ। ਜਿਨ ਕੇ ਭਾਗ ਬੜੇ ਹੈ ਭਾਈ, ਤਿਨ ਸਾਧੂ ਸੰਗ ਮੁਖ ਜੁਰੇ। ਬਗੈਰ ਭਾਗਾਂ ਤੋਂ ਕਦੀ ਵੀ ਸੰਗਤ ਨਹੀਂ ਮਿਲਦੀ ਅਤੇ ਭਾਗਹੀਣ ਜਾਂ ਤਾਂ ਇਹੋ ਜਿਹੇ ਮਹਾਂਪੁਰਖਾਂ ਦੀ ਨਿੰਦਿਆ ਕਰਨ ਲੱਗ ਜਾਂਦੇ ਹਨ ਜਾਂ ਗੁਰੂ ਸਾਹਿਬ ਦੀ ਬਾਣੀ ਨੂੰ ਪਿੱਠ ਦੇ ਕੇ ਆਪਣੀ ਮਨਮਤ ਅਨੁਸਾਰ ਐਲਾਨ ਕਰ ਦਿੰਦੇ ਹਨ ਕਿ ਸੰਤ ਕੋਈ ਹੋ ਹੀ ਨਹੀਂ ਸਕਦਾ। ਸੋ ਉਹਨਾਂ ਦੀ ਤਰਸਯੋਗ ਹਾਲਤ ਵੀ ਗੁਰੂ ਸਾਹਿਬ ਆਪਣੀ ਬਾਣੀ ਵਿੱਚ ਫਰਮਾਉਂਦੇ ਹਨ। ਜਿਸ ਉੱਪਰ ਹਰਿ ਕਾ ਮਨ ਮਾਨਿਆ, ਸੋ ਸੇਵਕ ਚਹੁ ਜੁਗ ਚਹੁ ਕੁੰਠ ਜਾਣਿਆ। ਜੇ ਉਸ ਕਾ ਬੁਰਾ ਕਹੈ ਕੋਈ ਪਾਪੀ, ਤਿਸ ਜਮ ਕੰਕਰ ਖਾਈ ਜੀਉ। ਦੁਸ਼ਟਾਂ ਨਾਲ ਦੋਸਤੀ ਨਾਲ ਸੰਤਾ ਵੈਰ ਕਰਨ, ਆਪ ਡੁੱਬੇ ਕੁਟੰਬ ਸਿਉ ਸਗਲੇ ਕੁਲ ਡੋਬਨ। ਸੰਤ ਜਨਾ ਵਿਣ ਭਾਈਆ, ਹਰਿ ਕਿਨੈ ਨ ਪਾਇਆ ਨਾਉ। ਖੋਜਤ ਖੋਜਤ ਸੁਣੀਐ ਸੋਏ, ਸਾਧ ਸੰਗਤ ਬਿਨ ਤਰਿਓ ਨ ਕੋਏ। ਜਿਨ ਦਰਸ਼ਨ ਸਤਿਗੁਰ ਸਤਿਪੁਰਖ ਨ ਪਾਇਆ, ਤੇ ਭਾਗਹੀਨ ਜਮ ਮਾਰੇ। ਸੇ ਕੂਕਰ ਸੂਕਰ ਗਰਦਭ ਪਵਹਿ ਗਰਭ ਜੋਨੀ, ਦਇ ਮਾਰੇ ਮਹਾ ਹਤਿਆਰੇ। ਦਈਏ ਮਾਰੇ ਮਹਾ ਹਤਿਆਰੇ। ਸੰਤ ਜਨਾ ਕੀ ਕਥਾ ਨ ਭਾਵੈ, ਓਏ ਡੂਬੇ ਸਨ ਪਰਵਾਰੀ। ਤਿੰਨ ਭੱਬੇ।
ਜਦ ਬੱਚਾ ਸਕੂਲ ਵਿੱਚ ਦਾਖਲ ਹੁੰਦਾ ਹੈ ਤਾਂ ਉਸ ਨੂੰ ਅਲਫ਼ ਬੇ ਊੜਾ ਐੜਾ ਪੜ੍ਹਨਾ ਪੈਂਦਾ ਹੈ। ਜੇ ਪੈਂਤੀ ਨਹੀਂ ਪੜ੍ਹੀ ਤਾਂ ਅੱਗੇ ਨਹੀਂ ਚੱਲ ਸਕਦਾ। ਇਸੇ ਤਰ੍ਹਾਂ ਇੱਕ ਸਿੱਖ ਨੂੰ ਵੀ ਗੁਰਮੁਖੀ ਦੇ ਸਕੂਲ ਵਿੱਚ ਦਾਖਲ ਹੋਣ ਵੇਲੇ ਅਲਫ਼ ਬੇ ਪੜ੍ਹਨੀ ਹੀ ਪੈਂਦੀ ਹੈ। ਅਲਫ਼ ਕਿਹੜੀ ਹੈ? ਆਇਆ ਜੀ। ਬੇ ਕਿਹੜੀ ਹੈ? ਸਤਿ ਬਚਨ ਜੀ। ਜਦੋਂ ਗੁਰੂ ਆਵਾਜ਼ ਮਾਰੇ ਤਾਂ ਇੱਕਦਮ ਕਹਿਣਾ ਆਇਆ ਜੀ ਅਤੇ ਜੋ ਹੁਕਮ ਦੇਵੇ ਤਾਂ ਕਹਿਣਾ ਸਤਿ ਬਚਨ ਜੀ। ਜੋ ਸਿੱਖ ਆਪਣੇ ਗੁਰੂ ਸਾਹਮਣੇ ਇਹ ਅਲਫ਼ ਬੇ ਪੜ੍ਹਦਾ ਹੋਵੇ ਤਾਂ ਦਾਸ ਉਸ ਦੇ ਚਰਨ ਫੜ ਲਵੇਗਾ। ਬੀਬੀ ਭਾਨੀ ਨੇ ਕਿਹੜੀ ਪੜ੍ਹਾਈ ਕੀਤੀ ਸੀ? ਤਿੰਨ ਭੱਬਿਆਂ ਦੀ। ਭੱਬਾ ਭੁੱਲ ਗਈ ਜੀ, ਭੱਬਾ ਭਲਾ ਜੀ, ਭੱਬਾ ਭਾਣਾ ਜੀ। ਕਵਣ ਸੋ ਅੱਖਰ ਕਵਣ ਗੁਣ ਕਵਣ ਸੋ ਮਣੀਆਂ ਮੰਤ। ਸਾਰੀਆਂ ਇਸਤਰੀਆਂ ਜੋ ਅੱਜ ਤੱਕ ਹੋ ਚੁੱਕੀਆਂ ਹਨ, ਉਹਨਾਂ ਵਿੱਚੋਂ ਸਭ ਤੋਂ ਉੱਤਮ ਦਰਜਾ ਬੀਬੀ ਭਾਨੀ ਦਾ ਹੈ। ਜੋ ਸਟੇਜ ਬੀਬੀ ਭਾਨੀ ਦੀ ਹੈ ਅਤੇ ਉਹ ਕਿਸੇ ਦੀ ਅੱਜ ਤੱਕ ਨਹੀਂ ਹੋਈ। ਫਿਰ ਬਖਸ਼ਿਸ਼ ਵੀ ਕਿਤਨੀ ਹੈ। ਪਿਤਾ ਵੀ ਗੁਰੂ, ਪਤੀ ਵੀ ਗੁਰੂ, ਪੁੱਤਰ ਵੀ ਗੁਰੂ, ਪੋਤੇ ਪੜਪੋਤੇ ਵੀ ਗੁਰੂ। ਬੱਚੇ ਆਪਣੇ ਮਾਤਾ ਪਿਤਾ ਅੱਗੇ ਤਿੰਨ ਭੱਬੇ ਪੜ੍ਹਨ, ਪਤੀ ਆਪਣੇ ਪਤਨੀ ਆਪਣੇ ਪਤੀ ਅੱਗੇ ਤਿੰਨ ਭੱਬੇ ਪੜ੍ਹੇ ਅਤੇ ਸਿੱਖ ਆਪਣੇ ਗੁਰੂ ਅੱਗੇ ਤਿੰਨ ਭੱਬੇ ਪੜ੍ਹੇ ਤਾਂ ਬੇੜਾ ਪਾਰ ਹੋ ਸਕਦਾ ਹੈ। ਪਰੰਤੂ ਇਹ ਪੜ੍ਹਾਈ ਸਖਤ ਮੁਸ਼ਕਲ ਹੈ। ਅਣਜਾਣ ਇਸ ਨੂੰ ਸੌਖੀ ਸਮਝ ਲੈਂਦੇ ਹਨ। ਜਿਸ ਨੇ ਤਿੰਨ ਭੱਬਿਆਂ ਦੀ ਪੜ੍ਹਾਈ ਕਰ ਲਈ ਤਾਂ ਸਾਰੇ ਜਪ, ਸਾਰੇ ਤਪ ਵਿੱਚੇ ਹੀ ਆ ਗਏ। ਭਾਣਾ ਮੰਨਣ ਦੀ ਕਲਾਸ ਤਾਂ ਕੇਵਲ ਪੂਰਨ ਮਹਾਂਪੁਰਸ਼ਾਂ ਵਾਸਤੇ ਹੀ ਹੈ। ਆਮ ਜਗਿਆਸੂ ਇਸ ਜਮਾਤ ਨੂੰ ਨਹੀਂ ਪੜ੍ਹ ਸਕਦੇ। ਜਗਿਆਸੂ ਨੇ ਤਾਂ ਗੁਰੂ ਸਾਹਿਬ ਪਾਸੋਂ ਸਦਾ ਬਖਸ਼ਿਸ਼ ਹੀ ਲੈਣੀ ਹੈ। ਇਹ ਮਹਾਂਪੁਰਸ਼ਾਂ ਦੀ ਕਲਾਸ ਹੈ ਜੋ ਕਹਿ ਸਕਦੇ ਹਨ ਭਾਣਾ ਮੀਠਾ ਲਾਗੇ, ਕਿਉਂਕਿ ਭਾਣੇ ਵਿੱਚ ਕੋ ਵਿਰਲਾ ਆਵੈ। ਸੋ ਪੂਰਨ ਮਹਾਂਪੁਰਸ਼ਾਂ ਦੇ ਤਿੰਨ ਕਲਾਸਾਂ ਪੜ੍ਹਨੀਆਂ ਹੁੰਦੀਆਂ ਹਨ। ਪੂਰਨ ਮਹਾਂਪੁਰਸ਼ਾਂ ਦਾ ਦਿਮਾਗ। ਪੂਰਨ ਮਹਾਂਪੁਰਸ਼ਾਂ ਦੀ ਕੀ ਨਿਸ਼ਾਨੀ ਹੁੰਦੀ ਹੈ? ਜਿਸ ਤਰ੍ਹਾਂ ਕਾਲੇ ਨਾਗ ਇੱਕ ਜੋਗੀ ਦੇ ਸਾਹਮਣੇ ਝੂਲਣ ਲੱਗ ਜਾਂਦੇ ਹਨ, ਇਸੇ ਤਰ੍ਹਾਂ ਪੂਰਨ ਮਹਾਂਪੁਰਸ਼ ਵੀ ਲੱਖਾਂ ਚੋਰਾਂ, ਯਾਰਾਂ, ਠੱਗਾਂ ਤੇ ਨਾਸਤਿਕਾਂ ਦੇ ਮਨ ਨੂੰ ਕੀਲ ਕੇ ਸਿੱਧੇ ਰਾਹ ਪਾ ਦਿੰਦਾ ਹੈ। ਸੌ ਮਨਮੁਖਾਂ ਦਾ ਦਿਮਾਗ ਇੱਕ ਠੱਗ ਦਾ ਦਿਮਾਗ, ਸੌ ਠੱਗ ਇੱਕ ਵਜ਼ੀਰ, ਸੌ ਵਜ਼ੀਰ ਇੱਕ ਬਾਦਸ਼ਾਹ, ਸੌ ਬਾਦਸ਼ਾਹ ਇੱਕ ਮਹਾਂਪੁਰਸ਼। ਸੋ ਐਡਾ ਦਿਮਾਗ ਕਿਸੇ ਦਾ ਹੋਵੇ, ਉਹ ਹੀ ਮਹਾਂਪੁਰਸ਼ ਦੇ ਦਿਮਾਗ ਨੂੰ ਬੁੱਝ ਸਕਦਾ ਹੈ। ਮਹਾਂਪੁਰਸ਼ਾਂ ਦਾ ਦਿਮਾਗ ਇਤਨਾ ਉੱਚਾ ਹੋ ਜਾਂਦਾ ਹੈ ਕਿ ਵਾਹਿਗੁਰੂ ਦੀ ਗਤੀ ਨੂੰ ਜਾਣ ਸਕਦੇ ਹਨ, ਹਰ ਕੋਈ ਨਹੀਂ ਜਾਣ ਸਕਦਾ। ਅਰਬੀ ਘੋੜੇ। ਵਪਾਰੀ ਜਾਂਦਾ ਹੈ ਘੋੜਿਆਂ ਦੀ ਪਰਖ ਲਈ। ਉਹਨਾਂ ਨੂੰ ਵਾਰੀ-ਵਾਰੀ ਕਿੱਲਿਆਂ ਨਾਲੋਂ ਖੋਲ੍ਹਦਾ ਹੈ। ਕਈ ਘੋੜੇ ਤਾਂ ਰੱਸਾ ਖੋਲ੍ਹਦੇ ਸਾਰ ਹੀ ਕਿੱਲੇ ਦੇ ਆਲੇ-ਦੁਆਲੇ ਘੁੰਮਣ ਲੱਗ ਜਾਂਦੇ ਹਨ। ਕਈ ਘੋੜੇ ਐਸੇ ਹੁੰਦੇ ਹਨ ਜੋ ਕਿੱਲਾ ਛੱਡ ਕੇ ਕੰਧ ਵੱਲ ਭੱਜਦੇ ਹਨ, ਪਰੰਤੂ ਕੰਧ ਟੱਪ ਨਹੀਂ ਹੁੰਦੀ ਅਤੇ ਪਿੱਛੇ ਆ ਡਿੱਗਦੇ ਹਨ। ਕਈ ਘੋੜੇ ਐਸੇ ਹੁੰਦੇ ਹਨ ਜੋ ਕਿੱਲਾ ਛੱਡ ਦਿੰਦੇ ਹਨ, ਕੰਧ ਵੀ ਟੱਪ ਜਾਂਦੇ ਹਨ, ਪਰੰਤੂ ਖਾਈ ਵਿੱਚ ਡਿੱਗ ਪੈਂਦੇ ਹਨ। ਪਰ ਕਈ ਘੋੜੇ ਐਸੇ ਹੁੰਦੇ ਹਨ ਜੋ ਕਿੱਲਾ ਛੱਡ ਦਿੰਦੇ ਹਨ, ਕੰਧ ਵੀ ਟੱਪ ਜਾਂਦੇ ਹਨ ਅਤੇ ਖਾਈ ਤੋਂ ਬਾਅਦ ਖੁੱਲ੍ਹੇ ਮੈਦਾਨ ਵਿੱਚ ਛਾਲ ਮਾਰਦੇ ਹਨ। ਇਹੋ ਜਿਹੇ ਘੋੜਿਆਂ ਦਾ ਮੁੱਲ ਵਪਾਰੀ ਮੂੰਹ ਮੰਗਿਆ ਦਿੰਦਾ ਹੈ। ਕਿੱਲਾ ਕੀ ਹੈ? ਗ੍ਰਿਹਸਤ ਮਾਰਗ। ਕੰਧ ਕਿਹੜੀ ਹੈ? ਮਾਇਆ ਦੀ। ਖਾਈ ਪ੍ਰਭਤਾ ਦੀ, ਮਾਣ ਵਡਿਆਈ ਦੀ। ਜਿਨ੍ਹਾਂ ਜਿਨ ਕੇ ਭਾਗ ਬਡੇ ਹੈ ਭਾਈ, ਤਿਨ ਸਾਧੂ ਸੰਗ ਮੁਖ ਜੁਰੇ। ਜਿੱਥੇ ਸਾਧੂ ਚਰਨ ਧਰਦਾ ਹੈ, ਉਸ ਥਾਂ ਦੀ ਧੂੜੀ ਮੱਥੇ ਨਾਲ ਲਾਉਣ ਨਾਲ ਅਠਾਹਠ ਤੀਰਥਾਂ ਦਾ ਫਲ ਮਿਲ ਜਾਂਦਾ ਹੈ। ਭਗਤ ਰੱਬ ਦੇ ਅਧੀਨ ਹੁੰਦੇ ਹਨ ਅਤੇ ਰੱਬ ਭਗਤਾਂ ਦੇ ਅਧੀਨ ਹੁੰਦਾ ਹੈ। ਹਰੀ ਦੇ ਸੰਤ ਰਹਿਣੀ ਤੇ ਕਰਨੀ ਦੇ ਪੂਰੇ ਹੋਣਗੇ ਅਤੇ ਅੰਮ੍ਰਿਤਧਾਰੀ ਹੋਣਗੇ। ਗੁਰੂ ਸਾਹਿਬ ਕਥਾ, ਬਾਣੀ ਦਾ ਕੀਰਤਨ, ਨਾਮ ਸਿਮਰਨ, ਗੁਰੂ ਸਾਹਿਬ ਦੀ ਸੇਵਾ ਵਿੱਚ ਅੱਠੇ ਪਹਿਰ ਲੱਗੇ ਰਹਿਣਗੇ। ਆਪ ਨਾਮ ਜਪਣਗੇ ਅਤੇ ਦੂਜਿਆਂ ਨੂੰ ਜਪਾਉਣਗੇ। ਸਾਰੀ ਸੰਗਤ ਨੂੰ ਸਾਂਝਾ ਉਪਦੇਸ਼ ਦੇਣਗੇ। ਇਕੱਲੇ ਇਕੱਲੇ ਜਗਿਆਸੂ ਨੂੰ ਕੰਨਾਂ ਵਿੱਚ ਮੰਤਰ ਦੇ ਕੇ ਬਲੈਕ ਆਊਟ ਮਾਰਕੀਟ ਨਹੀਂ ਕਰਨਗੇ। ਇਹੋ ਜਿਹੇ ਮਹਾਂਪੁਰਸ਼ਾਂ ਦੀ ਸੋ ਸੁਣਦੇ ਸਾਰ ਹੀ ਖੁਸ਼ੀ ਪੈਦਾ ਹੋ ਜਾਵੇਗੀ ਅਤੇ ਦਰਸ਼ਨ ਕਰਦੇ ਸਾਰ ਸੁੱਧ ਬੁੱਧ ਹੀ ਮਾਰੀ ਜਾਵੇਗੀ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਾਹਮਣੇ ਖੜ੍ਹ ਕੇ ਕੋਈ ਵੀ ਅਰਦਾਸ ਕਰੋ, ਫਿਰ ਅਰਦਾਸ ਪੂਰਨ ਮਹਾਂਪੁਰਸ਼ ਪਾਸ ਇੱਕਦਮ ਪਹੁੰਚ ਜਾਵੇਗੀ। ਇਹੋ ਜਿਹੇ ਮਹਾਂਪੁਰਸ਼ ਨਿਰਭਉ ਅਤੇ ਨਿਰਵੈਰ ਹੋਣਗੇ। ਪਾਰਬ੍ਰਹਮ ਕੇ ਭਗਤ ਨਿਰਵੈਰ, ਸੋ ਨਿਸਤਰੈ ਜੋ ਪੂਜੈ ਪੈਰ। ਆਪਣੀ ਚੀਜ਼ ਦੀ ਕਦਰ ਆਪ ਨੂੰ ਹੀ ਹੁੰਦੀ ਹੈ, ਕੋਈ ਬੇਗਾਨਾ ਹੀ ਨਹੀਂ ਕਰਦਾ। ਗੁਰਬਾਣੀ ਦੀ ਕਦਰ ਕੇਵਲ ਪੂਰਨ ਮਹਾਂਪੁਰਸ਼ਾਂ ਨੂੰ ਹੋਵੇਗੀ। ਸੰਗਤ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜਨਗੇ। ਇਸ ਮਹਾਂਪੁਰਸ਼ ਚਾਰ ਪਦਾਰਥ, ਨੌ ਸਿੱਧੀਆਂ ਅਤੇ ਅਠਾਰਾਂ ਸਿੱਧੀਆਂ ਤੋਂ ਉੱਪਰ ਹੋਣਗੇ ਅਤੇ ਕਿਸੇ ਨੂੰ ਵਰ ਜਾਂ ਸਰਾਪ ਨਹੀਂ ਦੇਣਗੇ। ਮਾਇਆ ਇਹਨਾਂ ਦੀ ਦਾਸੀ ਬਣ ਕੇ ਸੇਵਾ ਕਰੇਗੀ। ਕੌਲ ਫੁੱਲ ਦੀ ਤਰ੍ਹਾਂ ਸੰਸਾਰ ਵਿੱਚ ਵਿਚਰਨਗੇ, ਪਰੰਤੂ ਸੰਸਾਰ ਤੋਂ ਨਿਰਲੇਪ ਰਹਿਣਗੇ। ਨਿਚੋੜ ਤਾਂ ਇਹ ਹੋਇਆ ਕਿ ਜੋ ਅਧੂਰਿਆਂ ਦੀ ਸੰਗਤ ਕਰਦੇ ਹਨ, ਉਹ ਅੰਨ੍ਹੇ ਹਨ, ਪਰੰਤੂ ਜੋ ਪੂਰਨ ਮਹਾਂਪੁਰਸ਼ਾਂ ਨੂੰ ਲੱਭਣ ਦੀ ਥਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਾਧ ਸੰਤ ਦਾ ਦਰਜਾ ਦੇਈ ਜਾਂਦੇ ਹਨ, ਉਹ ਉਸ ਤੋਂ ਵੀ ਵੱਧ ਕਸੂਰਵਾਰ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।